ਲਿਆਏ ਲੇਬਰ ਕੋਡ, ਲੇਬਰ ਕੋਡ ਦੇ ਵਿੱਚ 8 ਘੰਟੇ ਤੋਂ ਵੱਧ, ਮਤਲਬ 8 ਘੰਟੇ ਤੋਂ ਬਜਾਏ 12-12 ਘੰਟੇ ਡਿਊਟੀ ਲੈਣੀ ਹੈਗੀ ਆ, ਮਤਲਬ 174 ਰੁਪਇਆ ਦਿਹਾੜੀ ਦੇਣੀ ਹੈਗੀ ਆ। ਇਹੋ ਜਿਹੇ ਸਰਕਾਰਾਂ ਭਰਾਵੋ ਕਾਨੂੰਨ ਲੈ ਕੇ ਆਉਂਦੀਆਂ। ਸਮਝਣ ਦੀ ਲੋੜ ਆ। ਇਹ ਨਹੀਂ ਵੀ ਆਪਾਂ ਉੱਥੇ ਜਾਂਦੇ ਆ, ਅੱਜ ਚਿਹਰਾ ਆ ਗਿਆ ਫਲਾਣਾ ਸਿਓ, ਆਪਾਂ ਵੋਟ ਪਾ ਦਈਏ। ਅਸਲ ਆਪਾਂ ਸਮਝੀਏ ਵੀ 75 ਸਾਲਾਂ ਦੇ ਵਿੱਚ ਹੁਣ ਤੱਕ ਹੋਇਆ ਕੀ ਆ। 75 ਸਾਲਾਂ ਦੇ ਵਿੱਚ ਸਾਨੂੰ ਲੁੱਟਿਆ, ਸਾਨੂੰ ਕੁੱਟਿਆ, ਸਾਡੇ ਤੇ ਜ਼ਬਰ ਹੋਇਆ ਆ। 75 ਸਾਲਾਂ ਦੇ ਵਿੱਚ ਸਾਡੀ ਨੌਜਵਾਨੀ ਅੱਜ ਨਸ਼ੇ ਨਾਲ ਰੁਲ ਰਹੀ ਆ, ਸਾਡੇ ਨੌਜਵਾਨੀ ਬਾਹਰ ਜਾ ਰਹੀ ਆ, ਸਾਡੀ ਨੌਜਵਾਨੀ ਨੂੰ ਇੱਥੇ ਰੁਜ਼ਗਾਰ ਦੀ ਗਰੰਟੀ ਹੈ ਨਹੀਂ। ਕਿਉਂ ਹੈ ਨਹੀਂ? ਕਿਉਂਕਿ ਭਰਾਵੋ, ਨਿੱਜੀਕਰਨ ਦੀ ਨੀਤੀ, ਅਡਾਨੀ ਅੰਬਾਨੀ ਸਾਰਾ ਕੁਝ ਰੇਲਵੇ ਤੇ ਕਬਜ਼ਾ ਕਰ ਲਿਆ, ਬਿਜਲੀ ਖੇਤਰ ਦੇ ਵਿੱਚ ਕਬਜ਼ਾ ਕਰ ਲਿਆ, ਜਲ ਘਰਾਂ ਦੇ ਵਿੱਚ ਕਬਜ਼ਾ ਕਰ ਲਿਆ। ਕੋਈ ਐਸਾ ਡਿਪਾਰਟਮੈਂਟ ਨਹੀਂ। ਲੋਕਾਂ ਨੇ ਮੂੰਹੋਂ ਇਹ ਗੱਲ ਕਹਿਤੀ ਵੀ ਭਰਾਵੋ, ਸਰਕਾਰੀ ਸਕੂਲ ਤਾਂ ਪੜ੍ਹਾਈਓ ਹੈ ਨਹੀਂ। ਲੋਕ ਆਪਦੇ ਮੂੰਹੋਂ ਕਹਿਣ ਲੱਗ ਗਏ। ਤੁਸੀਂ ਸਾਰੇ ਸਾਡੇ ਨਾਲੋਂ ਪੁਰਾਣੇ ਹੋ, ਸਰਕਾਰੀ ਸਕੂਲਾਂ 'ਚ ਪੜ੍ਹੇ ਹੋ, ਪਰ ਅਸਲ ਗੱਲ ਕੀ ਆ? ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਹੈ ਨਹੀਂ, ਸਰਕਾਰੀ ਸਕੂਲ ਵੇਚਣੇ ਹੈਗੇ ਆ, ਪ੍ਰਾਈਵੇਟਾਂ ਨੂੰ ਮਤਲਬ ਮੂਹਰੇ ਕਰਨਾ ਹੈ। ਇਸ ਕਰਕੇ ਭਰਾਵੋ, ਸਮਝਣ ਦੀ ਲੋੜ ਆ। ਅੱਜ ਵੀ ਜੋ ਘਟਨਾ ਦੇ ਲਈ ਅਸੀਂ ਸੰਘਰਸ਼ ਕਰ ਰਹੇ ਹੈਗੇ ਆ, ਇਹ ਵੀ ਘਟਨਾ ਜੇਕਰ ਇੱਕ ਰੈਗੂਲਰ ਕਰਮਚਾਰੀ, ਸਾਡੇ ਭਰਾ ਰੈਗੂਲਰ ਕਰਮਚਾਰੀ ਵੀ ਵਿੱਚ ਬੈਠੇ ਹੈਗੇ ਆ, ਉਹ ਲਗਾਤਾਰ ਸੰਘਰਸ਼ ਕਰ ਰਹੇ ਆ। 10 ਤੇ 11 ਤਰੀਕ ਦਾ ਵੀ ਘੋਲ ਦਾ ਸੱਦਾ ਦਿੱਤਾ ਹੋਇਆ ਹੈਗਾ ਤੇ ਅਸੀਂ ਵੀ ਆਪਦੀ ਜਥੇਬੰਦੀ ਵੱਲੋਂ, ਠੇਕਾ ਕਾਮਿਆਂ ਵੱਲੋਂ ਉਸ ਸੰਘਰਸ਼ ਦੀ ਪੂਰਜੋਰ ਹਮਾਇਤ ਕਰਦੇ ਹੈਗੇ ਆ, ਕਿਉਂਕਿ ਇਹ ਗੱਲ ਸਾਫ਼ ਹੈ ਵੀ ਇਕੱਲੇ ਲੜਿਆਂ ਬਿਨਾਂ ਮਸਲਾ ਹੱਲ ਨਹੀਂ ਹੋਣਾ। ਅਸੀਂ ਲਗਾਤਾਰ ਸਰਕਾਰ ਦੇ ਖਿਲਾਫ ਲੜ ਰਹੇ ਆ। ਕੱਲ੍ਹ ਵੀ ਸਾਡੀ ਮੀਟਿੰਗ ਸੀਗੀ, ਕੱਲ੍ਹ ਦੀ ਬਜਾਏ 16 ਦੀ ਕਰਤੀ ਤੇ ਲਗਾਤਾਰ 10 ਦਾ ਸਾਡਾ ਧਰਨਾ ਦਿੱਤਾ ਹੋਇਆ। ਅੱਜ ਸਾਡੀ ਸਟੇਟ ਦੀ ਮੀਟਿੰਗ ਸੀਗੀ ਤੇ ਅੱਜ ਸਾਨੂੰ ਮੌਜੂਦਾ ਕੈਂਸਲ ਕਰਨੀ ਪਈ, ਪਰ ਅਸੀਂ ਭਰਾਵੋ ਲਗਾਤਾਰ ਜਿਹੜਾ ਸਰਕਾਰ ਦੇ ਖਿਲਾਫ ਸੰਘਰਸ਼ ਕਰ ਰਹੇ ਆ। ਹੁਣ ਵੀ ਸੰਘਰਸ਼ ਚੱਲ ਰਿਹਾ, ਹੁਣ ਵੀ ਕਹਿੰਦੇ ਆ ਚੈੱਕ ਲੈਂਦੇ ਆ, ਪਰ ਜਦੋਂ ਤੱਕ ਪਰਿਵਾਰ ਦਾ ਜੋ ਡਿਸੀਜਨ ਨਹੀਂ ਹੁੰਦਾ, ਅਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਚਾਹੇ ਉਹਦਾ ਹਾਦਸਾ ਕਿੱਦਾਂ ਵੀ ਵਾਪਰਿਆ, ਹਾਦਸਾ ਡਿਊਟੀ ਦੇ ਦੌਰਾਨ ਵਾਪਰਿਆ। ਜੇ ਇੱਕ ਪਾਲਿਸੀ ਹੈ ਵੀ ਜੇ ਕਰਮ
ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ ਦਾ ਹੋਇਆ ਵੀ ਆ। ਆਹ ਨਿਊ ਚੰਡੀਗੜ੍ਹ ਵੇਲੇ ਜਦੋਂ ਇਲੈਕਸ਼ਨ ਹੋਏ ਲੋਕ ਸਭਾ ਦੇ, ਉਦੋਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਬੋਰਡ ਵੀ ਲੱਗੇ ਕਿ ਕੋਈ ਵੋਟ ਵਟੋਰੂ ਪਾਰਟੀ ਇਹਦੇ ਪਿੰਡ ਦੇ ਵਿੱਚ ਨਾ ਆਵੇ। ਤਾਂ ਜਦੋਂ ਉਹ ਬੋਰਡ ਲੱਗਣਗੇ, ਉਹਨਾਂ ਦੇ ਉੱਪਰ ਪ੍ਰੈਸ਼ਰ ਉਦੋਂ ਪੈਣਾ। ਇਹ ਪਾਰਟੀਆਂ ਦੇ ਉੱਪਰ ਪ੍ਰੈਸ਼ਰ, ਇਹ ਸਾਨੂੰ ਸੀਰੀਅਸ ਕਿਉਂ ਨਹੀਂ ਲੈਂਦੀਆਂ? ਉਹਨਾਂ ਨੂੰ ਪਤਾ ਇਹ ਤਾਂ ਦਾਰੂ ਦੇ ਮਗਰ ਵੋਟ ਪਾ ਦਿੰਦੇ ਨੇ। ਇਹਨਾਂ ਦੇ ਪਿੰਡ ਦਾ ਇੱਕ ਮੋਹਤਬਰ ਬੰਦਾ ਸਾਡੇ ਨਾਲ ਹੈਗਾ, ਉਹਦੇ ਮਗਰ ਲੱਗ ਜਾਣਗੇ ਸਾਰੇ, ਕਿਉਂਕਿ ਪਿੰਡ ਦੇ ਲੋਕ ਇਕੱਠੇ ਨਹੀਂ ਹੁੰਦੇ। ਤਾਂ ਜਦੋਂ ਅਸੀਂ ਪਿੰਡ ਲੈਵਲ ਤੇ ਏਕਤਾ ਬਣਾਈ, ਪਿੰਡ ਜਦੋਂ ਜੇ ਪਿੰਡ 'ਚ ਇੱਕ ਵੀ ਹਾਦਸਾ, ਜਿੱਦਾਂ ਹੁਣ ਸਾਥੀ ਪ੍ਰਦੀਪ ਨਾਲ ਹਾਦਸਾ ਆਇਆ, ਪੂਰਾ ਪਿੰਡ ਆਵੇ ਇੱਥੇ, ਸਾਥੀ ਆਏ ਵੀ ਨੇ। ਏਦਾਂ ਕਿਸੇ ਵੀ ਸਾਥੀ ਨਾਲ ਹੁੰਦਾ, ਪਿੰਡ ਇਕੱਠਾ ਹੋ ਕੇ ਆ ਜਾਏ, ਕਿੱਦਾਂ ਨਹੀਂ ਮੰਨਦੇ ਡਿਮਾਂਡ, ਮੰਨਣੀ ਪਏਗੀ ਉਹਨਾਂ ਨੂੰ। ਤਾਂ ਤੁਹਾਡੇ ਏਕਤੇ ਦੀ ਲੋੜ ਆ, ਏਕਤਾ ਬਣਾ ਕੇ ਰੱਖੀਏ, ਸੰਘਰਸ਼ਾਂ ਤੇ ਟੇਕ ਰੱਖੀਏ। ਇਨਕਲਾਬ ਜਿੰਦਾਬਾਦ। ਕੁਛ ਨਾਅਰਿਆਂ ਨਾਲ ਸਮਾਪਤੀ ਕਰੂੰਗਾ। ਸਰਕਾਰਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ।
ਆਖਰੀ ਅਪੀਲ ਆ, ਪੂਰੇ ਜ਼ੋਰ ਨਾਲ ਨਾਅਰਾ ਮਾਰਨਾ, ਫੇਰ ਨਜ਼ਾਰਾ ਆਏਗਾ।
ਸਰਕਾਰਾਂ ਤੋਂ ਨਾ ਝਾਕ ਕਰੋ।
ਥੋੜਾ ਹੋਰ ਜ਼ੋਰ ਨਾਲ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਲੜਦੇ ਲੋਕ ਜ਼ਿੰਦਾਬਾਦ।
ਬਹੁਤ ਬਹੁਤ ਧੰਨਵਾਦ।
ਸੋ ਸਾਥੀ ਨੇ ਬੜੇ ਹੀ ਵਿਸਤਾਰ ਦੇ ਵਿੱਚ ਡੂੰਘਾਈ ਦੇ ਨਾਲ ਜਿੱਦਾਂ ਵੀ ਸਾਡੀਆਂ ਸਰਕਾਰਾਂ, ਚਾਹੇ ਹੁਣ ਦੀਆਂ ਸਰਕਾਰਾਂ ਲਾ ਲਈਏ, ਚਾਹੇ ਉਹ ਪਹਿਲਾਂ ਦੀਆਂ ਬੀਤੇ ਸਮੇਂ ਦੀਆਂ ਸਰਕਾਰਾਂ ਲਾ ਲਈਏ, ਕਿਸ ਤਰ੍ਹਾਂ ਸਾਡਾ ਸ਼ੋਸ਼ਣ ਜਿਹੜਾ ਹੈਗਾ ਉਹਨਾਂ ਵੱਲੋਂ ਕੀਤਾ ਜਾਂਦਾ। ਕਾਰਪੋਰੇਟ ਘਰਾਣੇ ਜਿਹੜੇ ਦਿਨ ਬਰ ਦਿਨ ਸਾਡੇ ਜਿਹੜੇ ਦੇਸ਼ ਦੇ ਵਿੱਚ ਸਾਡੇ ਜਿਹੜੇ ਸਰਕਾਰੀ ਅਦਾਰਿਆਂ ਦੇ ਉੱਪਰ ਗੁੰਝਲੀ ਮਾਰ ਕੇ ਬੈਠੇ ਹੋਏ ਨੇ ਵੱਡੇ ਨਾਗ, ਉਹਨਾਂ ਵੱਲੋਂ ਕਿੱਦਾਂ ਸਾਡੇ ਬੱਚਿਆਂ ਦਾ ਜਿਹੜਾ ਸ਼ੋਸ਼ਣ ਕੀਤਾ ਜਾਂਦਾ ਦਿਨ ਤੇ ਰਾਤ। ਸੋ ਉਸ ਚੀਜ਼ ਦੇ ਨਾਲ ਸਾਥੀ ਨੇ ਬਹੁਤ ਹੀ ਵਿਸਤਾਰ ਦੇ ਵਿੱਚ ਡੂੰਘਾਈ ਦੇ ਨਾਲ ਸਾਰਿਆਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਰੱਖੇ ਨੇ। ਬਹੁਤ ਵਧੀਆ ਸੋਚ ਆ ਸਾਥੀ ਦੀ। ਸਾਥੀ।